ਨਾਨਕ ਨਾਮ ਮਿਲੇ ਵਡਿਆਈ, ਅਨਦਿਨ ਸਦਾ ਗੁਣ ਗਾਵੜਿਆ। ਵਾਲੇ ਪਰਮਾਨ ਕਹਿੰਦੇ ਨੇ, ਜਿਹੜੇ ਰਾਤ ਦਿਨ ਉਸ ਪਰਮੇਸ਼ਰ ਨੂੰ ਯਾਦ ਕਰਦੇ ਨੇ, ਗੁਣ ਗਾਇਨ ਕਰਦੇ ਨੇ, ਉਹਨਾਂ ਨੂੰ ਵਡਿਆਈਆਂ ਬਖਸ਼ਿਸ਼ ਕਰਦਾ ਹੈ ਪਰਮੇਸ਼ਰ। ਨਾਨਕ ਨਾਮ ਮਿਲੇ ਵਡਿਆਈ, ਅਨਦਿਨ ਸਦਾ ਗੁਣ ਗਾਵੜਿਆ। ਜਿਹੜੇ ਕੇਵਲ ਰਾਤ ਦਿਨ ਉਸ ਪਰਮੇਸ਼ਰ ਨੂੰ ਯਾਦ ਹੀ ਕਰਦੇ ਰਹਿੰਦੇ ਨੇ, ਉਹਦੇ ਹੀ ਗੁਣ ਗਾਇਨ ਕਰਦੇ ਨੇ, ਤੇ ਪਰਮੇਸ਼ਰ ਉਹਨਾਂ ਨੂੰ ਵਡਿਆਈਆਂ ਬਖਸ਼ਿਸ਼ ਕਰਦੇ ਨੇ। ਇਹ ਕੇਵਲ ਨਾਮ ਦੇ ਬੜੇ ਗਿਆਨੀ ਭਗਤ ਨੇ, ਕਸ਼ਮੀਰ ਰਹਿੰਦੇ ਨੇ, ਨਾਲ ਉਹਨਾਂ ਦੀ ਪਤਨੀ ਹੈ। ਸ਼ਹਿਰ ਤੋਂ ਬਾਹਰ ਪਿੰਡ ਹੈ, ਉਸ ਤੋਂ ਵੀ ਬਾਹਰ ਉਹ ਜੰਗਲ ਵਿੱਚ ਇੱਕ ਮਾਮੂਲੀ ਜਿਹੀ ਕੁਟੀਆ ਬਣਾ ਕੇ ਰਹਿੰਦੇ ਨੇ। ਕੋਈ ਸਮਾਨ ਨਹੀਂ ਰੱਖਿਆ ਪੂਜਾ ਪਾਠ ਤੋਂ ਇਲਾਵਾ। ਚਟਾਈ ਰੱਖੀ ਸੌਣ ਵਾਸਤੇ, ਬਾਕੀ ਪੂਜਾ ਦੀ ਸਮੱਗਰੀ ਰੱਖੀ ਜਾਂ ਗ੍ਰੰਥ ਪਏ ਨੇ। ਸਾਰਾ ਦਿਨ ਗ੍ਰੰਥਾਂ ਦਾ ਅਧਿਐਨ ਕਰਦੇ ਨੇ ਜਾਂ ਲਿਖਦੇ ਰਹਿੰਦੇ ਨੇ। ਘਰ ਵਾਲੀ ਜੰਗਲ ਚੋਂ ਕੋਈ ਫਲ ਫੁੱਲ ਲਿਆਉਂਦੇ ਨੇ, ਬਾਕੀ ਮੁੰਜ ਦੀ ਰੱਸੀ ਬਣਾ ਕੇ ਉਹ ਵੇਚ ਲੈਂਦੀ, ਉਸ ਤੋਂ ਆਪਣਾ ਥੋੜ੍ਹਾ ਪੌਣਾ ਜੋ ਖਾਣ ਪੀਣ ਦਾ ਇੰਤਜ਼ਾਮ ਕਰ ਲੈਂਦੇ ਨੇ। ਕਿਸੇ ਤੋਂ ਲੈਂਦੇ ਕੁਛ ਵੀ ਨਹੀਂ। ਪ੍ਰਣ ਕੀਤਾ ਕਿਸੇ ਤੋਂ ਦਾਨ ਲੈਣਾ ਹੀ ਨਹੀਂ, ਜੋ ਸਾਡੀ ਪ੍ਰਾਰਬਧ ਹੈ ਬਸ ਉਹ ਆਪੇ ਮਿਲੇਗੀ। ਬਸ ਐਸਾ ਜੀਵਨ, ਬਿਲਕੁਲ ਸਾਦਾ ਜੀਵਨ ਰੱਖਿਆ ਹੋਇਆ। ਬੜੇ ਇਹਨਾਂ ਨੇ ਗ੍ਰੰਥ ਵੀ ਲਿਖੇ। ਕਾਸ਼ੀ ਦੇ ਵਿਦਵਾਨ ਉਹਨਾਂ ਦੇ ਲਿਖੇ ਗ੍ਰੰਥ ਬਹੁਤ ਪੜ੍ਹਦੇ ਸਨ। ਇਹ ਉਹਨਾਂ ਨੇ ਪਤਾ ਲਗਾਇਆ ਵੀ ਜਿਹੜੇ ਗ੍ਰੰਥ ਕਰਤਾ ਨੇ ਕਿੱਥੇ ਰਹਿੰਦੇ ਨੇ। ਇੱਕ ਨੇ ਦੱਸ ਦਿੱਤਾ ਵੀ ਕਸ਼ਮੀਰ 'ਚ ਰਹਿੰਦੇ ਨੇ, ਕਿ ਚਲੋ ਉਹਨਾਂ ਦੇ ਦਰਸ਼ਨ ਕਰੀਏ, ਇਤਨੇ ਮਹਾਨ ਪੰਡਿਤ ਨੇ ਉਹ, ਕਿਤਨੇ ਸੁੰਦਰ ਤਰੀਕੇ ਨਾਲ ਬੜੇ ਗਿਆਨ ਦੀਆਂ ਉਹਨਾਂ ਨੇ ਗੱਲਾਂ ਲਿਖੀਆਂ ਨੇ। ਚਲ ਗਏ, ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦੇ ਨੇ। ਬੜੇ ਸਾਰੇ ਪੰਡਿਤ ਕਾਂਸ਼ੀ ਦੇ ਇਕੱਠੇ ਹੋ ਕੇ ਕਸ਼ਮੀਰ ਆ ਗਏ। ਲੱਭਦੇ ਲੱਭਦੇ ਪਹੁੰਚ ਗਏ ਜੰਗਲ ਵਿੱਚ। ਦੇਖਿਆ ਉਹ ਕਈ ਰਿਸ਼ੀ ਨੇ, ਨਾਲ ਉਹਨਾਂ ਦੀ ਪਤਨੀ ਹੈ, ਮਾਮੂਲੀ ਜਿਹੀ ਝੌਂਪੜੀ ਬਣਾਈ ਹੈ, ਕੋਈ ਸਮਾਨ ਹੀ ਨਹੀਂ ਰੱਖਿਆ ਹੋਇਆ ਹੈ, ਗ੍ਰਸਤੀ ਨੇ, ਕੋਈ ਬਰਤਨ ਨਹੀਂ ਪਿਆ ਹੋਇਆ, ਬਸ ਇੱਕ ਪਤੀਲਾ ਪਿਆ ਜਿਸ ਭੋਜਨ ਬਣਾਉਂਦੇ ਨੇ, ਪਤਲਾਂ ਦੇ ਰੱਖ ਕੇ ਖਾ ਲੈਂਦੇ ਨੇ। ਸੌਣ ਵਾਸਤੇ ਇੱਕ ਚਟਾਈ ਰੱਖੀ ਹੋਈ ਹੈ, ਬਾਕੀ ਗ੍ਰੰਥ ਪਏ ਨੇ, ਪਰ ਉਹਨਾਂ ਦਾ ਅਧਿਐਨ ਕਰਦੇ ਰਹਿੰਦੇ ਨੇ, ਗ੍ਰੰਥ ਲਿਖਦੇ ਰਹਿੰਦੇ ਨੇ। ਬੜੇ ਪ੍ਰਭਾਵਿਤ ਹੋਏ, ਦੇਖੋ ਕਿ ਇਤਨਾ ਹੀ ਸਾਦਾ ਜੀਵਨ, ਫਿਰ ਲੈਂਦੇ ਵੀ ਨਹੀਂ ਕਿਸੇ ਤੋਂ ਕੁਛ ਵੀ, ਕਿ ਦਾਨ ਕਿਸੇ ਤੋਂ ਨਹੀਂ ਲੈਣਾ।
ਘਰ ਵਾਲੀ ਵੀ ਉਸੇ ਤਰ੍ਹਾਂ ਬਿਲਕੁਲ ਜਿੱਦਾਂ ਪਤੀ ਉਹਦਾ ਕਹਿੰਦਾ ਉਦਾਂ ਹੀ ਕਰਦੀ। ਕੋਈ ਲੋਭ ਨਹੀਂ, ਲਾਲਚ ਨਹੀਂ, ਕੋਈ ਇੱਛਾ ਨਹੀਂ, ਕੋਈ ਬੜੇ ਸੋਹਣੇ ਵਸਤਰ ਪਾ ਲਈਏ, ਕੋਈ ਗਹਿਣੇ ਪਾ ਲਈਏ। ਜਿਹਦਾ ਪਤੀ ਦੇਵ ਦਾ ਪੂਰਾ ਸੇਵਾ ਦਾ ਧਿਆਨ ਰੱਖਦੀ। ਆਪ ਉਹਨੇ ਮੁੰਜ ਦੀ ਰੱਸੀਆਂ ਬਣਾਉਣੀਆਂ, ਵੇਚਣੀਆਂ, ਉਹਦੇ ਨਾਲ ਜੋ ਆਟਾ ਦਾਲ ਲੈ ਆਉਣਾ, ਭੋਜਨ ਬਣਾ ਕੇ ਬਸ ਆਪੇ ਛਕ ਲੈਣਾ। ਦੋ ਜਣੇ ਨੇ, ਇੰਨਾ ਹੀ ਕੀ ਪ੍ਰੋਗਰਾਮ ਸੀ। ਜਦੋਂ ਉਹਨਾਂ ਦੇਖਿਆ ਕਾਂਸ਼ੀ ਦੇ ਵਿਦਵਾਨਾਂ ਨੇ ਵੀ ਇਤਨਾ ਇਹਨਾਂ ਨੇ ਸਾਦਾ ਜੀਵਨ ਰੱਖਿਆ ਹੋਇਆ, ਮੰਗਣ ਜਾਂਦੇ ਨਹੀਂ, ਕੋਈ ਦੇਣ ਆਏ ਲੈਂਦੇ ਨਹੀਂ। ਰਾਜਾ ਨੂੰ ਜਾ ਕੇ ਮਿਲੇ ਵੀ ਤੁਹਾਡੇ ਰਾਜ ਵਿੱਚ ਇਤਨੇ ਮਹਾਨ ਪੰਡਿਤ ਗਿਆਨੀ ਰਹਿੰਦੇ ਨੇ, ਤੁਸੀਂ ਇਹਨਾਂ ਦਾ ਧਿਆਨ ਹੀ ਨਹੀਂ ਕਰਦੇ, ਰਾਜਾ ਦਾ ਫਰਜ਼ ਹੈ। ਰਾਜਾ ਕਹਿੰਦਾ ਮੈਂ ਜਾਣਿਆ ਇਹਨਾਂ ਨੂੰ ਵੀ ਬੜੇ ਸੰਤੋਸ਼ੀ ਨੇ ਤੇ ਦਾਨ ਕਿਸੇ ਤੋਂ ਲੈਂਦੇ ਨਹੀਂ, ਤੇ ਜੇ ਮੈਂ ਦੇਣ ਚਲਾ ਗਿਆ ਮੇਰਾ ਰਾਜ ਹੀ ਛੱਡ ਕੇ ਨਾ ਚਲੇ ਜਾਣ ਕਿਤੇ, ਕਿਉਂਕਿ ਰਾਜਾ ਦੀ ਇੱਛਾ ਹੁੰਦੀ ਵੀ ਉਹਦੇ ਦੇਸ਼ 'ਚ ਬੜੇ ਬੜੇ ਵਿਦਵਾਨ ਰਹਿਣ, ਤਾਂ ਕਿ ਦੂਸਰੇ ਦੇਸ਼ ਦੇ ਵਿੱਚ ਉਹਦਾ ਨਾਮ ਹੁੰਦਾ ਵੀ ਹਾਂ ਇਸ ਦੇਸ਼ 'ਚ ਬਹੁਤ ਵਿਦਵਾਨ ਰਹਿੰਦੇ ਨੇ, ਸ਼ਕਤੀ ਵਾਲੇ ਬੰਦੇ ਰਹਿੰਦੇ ਨੇ, ਜਿਸ ਤਰ੍ਹਾਂ ਵੀ ਦੇ ਨਾਲ ਉਹਦੀ ਸ਼ੋਭਾ ਹੁੰਦੀ ਦੇਸ਼ ਦੀ। ਉਹ ਵਿਦਵਾਨ ਪੰਡਤ ਜੀ ਕਾਂਸ਼ੀ ਵਾਲੇ ਕਹਿਣ ਲੱਗੇ ਵੀ ਰਾਜਨ ਤੁਹਾਨੂੰ ਆਪ ਕੁਛ ਚੱਲ ਕੇ ਦੇਣਾ ਚਾਹੀਦਾ, ਤੁਹਾਡੇ ਰਾਜ 'ਚ ਮਹਾਤਮਾ ਲੋਕ ਰਹਿੰਦੇ ਨੇ। ਤੇ ਠੀਕ ਉਹਨੇ ਉਸ ਇਲਾਕੇ ਦਾ ਪਟਾ ਲਿਖ ਦਿੱਤਾ, ਜਿੰਨੇ ਨਾਲ ਦੇ ਪਿੰਡ ਸਨ ਉਹ ਮਹਾਤਮਾ ਜੀ ਦੇ ਨਾਂ ਲਿਖ ਦਿੱਤੇ। ਔਰ ਪਟਾ ਲੈ ਕੇ ਆਪ ਉਹਨਾਂ ਪੰਡਤ ਕਸ਼ਮੀਰੀਆਂ ਦੇ, ਉਹਨਾਂ ਕਾਂਸ਼ੀ ਤੋਂ ਜਿਹੜੇ ਵਿਦਵਾਨ ਪੰਡਤ ਆਏ ਸਨ ਨਾਲ ਲੈ ਕੇ ਰਾਜਾ ਉਹ ਪਟਾ ਦੇਣ ਵਾਸਤੇ ਚਲੇ ਗਏ ਜੰਗਲ ਵਿੱਚ। ਰਾਜਾ ਜੀ ਥੋੜ੍ਹਾ ਪਿੱਛੇ ਹੀ ਹੈ ਤੇ ਪੰਡਿਤ ਵਿਦਵਾਨ ਅੱਗੇ ਨੇ। ਉਹਨੇ ਜਾ ਕੇ ਉਹ ਪਟਾ ਲਿਖਿਆ ਹੋਇਆ ਦੇ ਦਿੱਤਾ ਉਹਨਾਂ ਦੇ ਹੱਥ ਵਿੱਚ ਵੀ ਇਹ ਸਾਰਾ ਇਲਾਕਾ ਰਾਜਾ ਨੇ ਤੁਹਾਡੇ ਨਾਂ ਕਰ ਦਿੱਤਾ, ਜੋ ਇਸ ਇਲਾਕੇ ਦੀ ਆਮਦਨ ਹੋਗੀ ਉਹ ਸਭ ਤੁਹਾਡੀ ਹੋਏਗੀ। ਕਈਅਟ ਨੇ ਉਹ ਲਿਆ ਔਰ ਉਸ ਵੇਲੇ ਪਾੜ ਕੇ ਸੁੱਟ ਦਿੱਤਾ। ਚਟਾਈ ਗੋਲ ਕੀਤੀ ਤਾਂ ਆਪਣੇ ਬੰਨ੍ਹ ਲਈ ਲੱਕ ਨਾਲ, ਆਪਣਾ ਕਮੰਡਲ ਲੈ ਲਿਆ। ਘਰ ਵਾਲੀ ਨੂੰ ਕਹਿਣ ਲੱਗੇ ਗ੍ਰੰਥ ਉਠਾਓ ਤਾਂ ਚਲੀਏ, ਇਹ ਰਾਜਾ ਸਾਨੂੰ ਧਨ ਔਰ ਜ਼ਮੀਨ ਦਾ ਲੋਭ ਦੇਣ ਵਾਸਤੇ ਆ ਗਿਆ, ਐਸੇ ਰਾਜ ਨਹੀਂ ਅਸੀਂ ਰਹਿ ਸਕਦੇ, ਚਲੋ ਚੱਲਦੇ ਹਾਂ। ਇੱਥੋਂ। ਜਦੋਂ ਦੇਖਿਆ ਪੰਡਤਾਂ ਨੇ ਵੀ ਅਸੀਂ ਇਹਨਾਂ ਨੂੰ ਸੋਚਿਆ ਸੀ ਬੜੇ ਪ੍ਰਸੰਨ ਹੋਣਗੇ ਵੀ ਇਤਨਾ ਸਾਰਾ ਇਹ ਹੁਣ ਧਨ ਮਾਲ ਸਾਨੂੰ ਆਇਆ ਕਰੇਗਾ, ਸਾਰੀ ਇਸ ਇਲਾਕੇ ਦੀ ਜਿੰਨੀ ਕਮਾਈ ਸਾਡੀ ਹੋਏਗੀ, ਪਰ ਇਹ ਤਾਂ ਕਹਿੰਦੇ ਚਲੋ ਇੱਥੋਂ ਚਲੀਏ।
ਤੇ ਰਾਜਾ ਨੂੰ ਪਤਾ ਲੱਗਾ ਵੀ ਉਹੀ ਗੱਲ ਹੋ ਗਈ, ਉਹ ਤਾਂ ਇੱਥੋਂ ਵਿਦਾ ਹੋਣ ਲੱਗੇ, ਸਮਾਨ ਉਠਾ ਲਿਆ, ਚੱਲਣ ਲੱਗੇ ਨੇ। ਸਾਰੇ ਪੰਡਤਾਂ ਨੇ ਬੜੀਆਂ ਮਿੰਨਤਾਂ ਕੀਤੀਆਂ। ਫਿਰ ਰਾਜਾ ਆਪ ਆ ਗਿਆ, ਮਿੰਨਤਾਂ ਕਰਦਾ ਵੀ ਆਪ ਕਿਤੇ ਨਾ ਜਾਓ, ਮੇਰੇ ਰਾਜ ਵਿੱਚ ਰਹੋ, ਜੋ ਦਿੱਕਤ ਪਰੇਸ਼ਾਨੀ ਆਪ ਨੂੰ ਮੈਨੂੰ ਦੱਸੋ। ਮਹਾਤਮਾ ਕਹਿੰਦੇ ਗੱਲ ਇਸ ਤਰ੍ਹਾਂ ਰਾਜਨ, ਅਸੀਂ ਕਿਸ ਤੋਂ ਦਾਨ ਨਹੀਂ ਲੈਂਦੇ, ਕਿਉਂਕਿ ਭਗਤੀ ਦੀ ਸ਼ਕਤੀ ਕਿਸੇ ਤੋਂ ਬਿਨਾਂ ਲਏ ਵੱਧਦੀ ਹੈ, ਤੇਜ ਵੱਧਦਾ ਉਹਦਾ। ਪਰਮੇਸ਼ਰ ਦੀ ਯਾਦ ਜੁੜੇ ਰਹਿੰਦੇ ਨੇ, ਲੇਕਿਨ ਲੈਂਦੇ ਕੁਛ ਨਹੀਂ ਕੁਛ ਵੀ। ਇਸ ਕਰਕੇ ਕੋਈ ਇੱਛਾ ਅਸੀਂ ਰੱਖਦੇ ਹੀ ਨਹੀਂ। ਜੇ ਤੂੰ ਸਾਨੂੰ ਧਨ ਔਰ ਜ਼ਮੀਨ ਦਾ ਲੋਭ ਦੇਣਾ ਚਾਹੁੰਦਾ, ਅਸੀਂ ਤਾਂ ਚੱਲਦੇ ਹਾਂ, ਫਿਰ ਸਾਡਾ ਇੱਥੇ ਮਤਲਬ ਹੀ ਕੋਈ ਨਹੀਂ ਰਹਿਣ ਦਾ। ਹੁਣ ਰਾਜਾ ਨੇ ਬੜੇ ਮਿੰਨਤਾਂ ਕੀਤੀਆਂ, ਨਹੀਂ ਮਹਾਰਾਜ ਆਪ ਇੱਥੇ ਰਹੋ। ਕਹਿੰਦੇ ਫਿਰ ਸਾਡੀ ਇੱਕ ਸ਼ਰਤ ਹੈ। ਕਹਿੰਦੇ ਦੱਸੋ ਮਹਾਰਾਜ, ਮਨਜ਼ੂਰ ਹੈ, ਜੋ ਬੋਲੋ। ਕਹਿੰਦੇ ਮੁੜ ਕੇ ਸਾਨੂੰ ਮਿਲਣ ਨਹੀਂ ਆਉਣਾ, ਨਾ ਕਿਸੇ ਨੂੰ ਭੇਜਣਾ, ਤਾਂ ਰਵਾਂਗੇ ਅਸੀਂ ਇੱਥੇ। ਜੇ ਮੁੜ ਕੇ ਸਾਨੂੰ ਕਦੇ ਮਿਲਣ ਆਏ ਜਾਂ ਕੋਈ ਤੁਸੀਂ ਬੰਦਾ ਭੇਜਿਆ, ਫਿਰ ਅਸੀਂ ਇੱਥੋਂ ਚਲੇ ਜਾਵਾਂਗੇ। ਬੜਾ ਹੈਰਾਨ ਹੋਏ ਰਾਜਾ, ਉਹ ਪੰਡਿਤ ਵਿਦਵਾਨ ਵੀ ਸਾਰੇ, ਹਰ ਕੋਈ ਤਾਂ ਚਾਹੁੰਦਾ ਵੀ ਉਹਦੀ ਸੇਵਾ ਹੋਵੇ, ਤੇ ਇਹ ਮਹਾਂਪੁਰਸ਼ ਐਸੇ ਨੇ ਕਿ ਸੇਵਾ ਕੋਈ ਕਰੇ ਤਾਂ ਸਗੋਂ ਉਥੋਂ ਨਾਰਾਜ਼ ਹੋ ਕੇ ਚਲੇ ਜਾਂਦੇ ਨੇ। ਰਾਜਾ ਨੇ ਫਿਰ ਬਹੁਤ ਮਿੰਨਤਾਂ ਤਰਲੇ ਕੀਤੀਆਂ ਵੀ ਕਿ ਮਹਾਰਾਜ ਆਪ ਜਿਵੇਂ ਆਪ ਦੀ ਖੁਸ਼ੀ ਉਸ ਤਰ੍ਹਾਂ ਕਰੋ, ਤੇ ਕਿਰਪਾ ਕਰਕੇ ਮੇਰੇ ਰਾਜ ਦੇ ਵਿੱਚ ਹੀ ਰਹੋ, ਜੋ ਸੇਵਾ ਮੈਨੂੰ ਕਹੋ ਮੈਂ ਮਨਜ਼ੂਰ ਕਰਦਾ। ਮਹਾਤਮਾ ਕਹਿਣਗੇ ਸਹੀ ਸੇਵਾ ਰਾਜਾ, ਸਾਨੂੰ ਮੁੜ ਕੇ ਮਿਲਣਾ ਨਹੀਂ ਕਦੇ ਆ ਕੇ, ਨਾ ਕੋਈ ਬੰਦਾ ਹੀ ਇੱਥੇ ਭੇਜਣਾ, ਇਹ ਤੁਹਾਡੀ ਸੇਵਾ ਬਹੁਤ ਹੈ, ਕਿਉਂਕਿ ਅਸੀਂ ਆਪਣੇ ਸਵਾਧਿਆਨ 'ਚ ਰਹਿਣਾ ਤੇ ਸਾਨੂੰ ਇਹਦੇ 'ਚ ਕੋਈ ਰੁਕਾਵਟ ਨਹੀਂ ਚਾਹੀਦੀ। ਇਸ ਕਰਕੇ ਅਸੀਂ ਚਾਹੁੰਦੇ ਕੋਈ ਸਾਨੂੰ ਮਿਲੇ ਨਾ ਆ ਕੇ। ਬੜੇ ਹੈਰਾਨ ਹੋਏ ਸਾਰੇ, ਦੇਖੋ ਪਰਮੇਸ਼ਰ ਦੇ ਲੜ ਲੱਗੇ ਹੋਏ ਕੈਸੇ ਨੇ। ਕਹਿੰਦੇ ਰਾਜੇ ਨੇ ਵੀ ਕਹਿੰਦੇ ਮਿਲੀ ਨੇ ਸਾਨੂੰ ਮੁੜ ਕੇ ਆ ਕੇ। ਉਹ ਰਾਜਾ ਹੁਣ ਹੋਰ ਜ਼ਿਆਦਾ ਧਿਆਨ ਰੱਖਦਾ, ਲੇਕਿਨ ਉਹ ਕੋਈ ਚੀਜ਼ ਮੰਗਦੇ ਹੀ ਨਹੀਂ, ਲੈਂਦੇ ਹੀ ਨਹੀਂ। ਐਸੇ ਜਿਹੜੇ ਸੰਤ ਮਹਾਤਮਾ ਹੁੰਦੇ ਨੇ ਵਰਗੇ, ਉਹਨਾਂ ਦੇ ਪਰਮੇਸ਼ਰ ਆਪ ਵਡਿਆਈਆਂ ਕਰਦਾ। ਨਾਨਕ ਨਾਮ ਮਿਲੇ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਜਿਹੜੇ ਰਾਤ ਦਿਨ ਉਸ ਪਰਮੇਸ਼ਰ ਦੀ ਯਾਦ ਜੁੜੇ ਹੁੰਦੇ ਨੇ ਔਰ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਪਰਮੇਸ਼ਰ ਵਡਿਆਈਆਂ ਦਿੰਦਾ। ਰਾਜਾ ਵੀ ਹੱਥ ਜੋੜ ਕੇ ਖੜਾ ਹੈ ਔਰ ਰਾਜੇ ਨੂੰ ਹੁਕਮ ਕਰਦੇ, ਬਿਲਕੁਲ ਸਾਡੇ ਕੋਲ ਮੁੜ ਕੇ ਆਉਣਾ ਨਹੀਂ ਰਾਜਨ, ਨਹੀਂ ਤਾਂ ਅਸੀਂ ਇੱਥੋਂ ਚਲੇ ਜਾਵਾਂਗੇ।
ਤੇ ਇਸ ਤਰ੍ਹਾਂ ਦੀ ਵਡਿਆਈਆਂ ਪਰਮੇਸ਼ਰ ਆਪਣੇ ਭਗਤਾਂ ਨੂੰ ਬਖਸ਼ਿਸ਼ ਕਰਦੇ ਨੇ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਜਮ ਜਗਾਤੀ ਦੂਜੇ ਪਾਏ ਕਰ ਲਾਏ। ਜਮਦੂਤ ਬੈਠੇ ਰਸਤੇ ਵਿੱਚ, ਜਗਾਤ ਯਾਨੀ ਟੈਕਸ ਲਾਉਣ ਵਾਸਤੇ। ਜਿਹੜਾ ਜੀਵ ਇੱਥੋਂ ਜਾਂਦਾ ਮਾਤ ਲੋਕ ਤੋਂ, ਉਹਨੂੰ ਪਕੜ ਲੈਂਦੇ ਨੇ, ਉਹਦਾ ਹਿਸਾਬ ਕਿਤਾਬ ਕਰਦੇ ਨੇ। ਜੋ ਕੁਛ ਨੇ ਪੁੰਨ ਕਰਮ ਕੀਤੇ ਨੇ, ਉਹ ਰਸਤੇ ਲੁੱਟੇ ਜਾਂਦੇ ਨੇ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਗਾਤੀ ਲੂਟੇ। ਜਮਦੂਤ ਲੁੱਟ ਲੈਂਦੇ ਨੇ ਵੀ ਤੂੰ ਫਲਾਣੇ ਤੀਰਥ ਇੰਨਾ ਦਾਨ ਕੀਤਾ, ਤੈਨੂੰ ਗਰਮੀ ਲੱਗ ਰਹੀ, ਰੇਤ ਗਰਮ ਲੱਗਦੀ ਹੈ, ਧੁੱਪ ਲੱਗ ਰਹੀ, ਛਤਰੀ ਲੈ ਲੈ, ਬੂਟ ਲੈ ਲੈ, ਤੇ ਫਲਾਂ ਤੀਰਥ ਜੇ ਤੂੰ ਇੰਨਾ ਦਾਨ ਕੀਤਾ ਉਹਦਾ ਮਹਾਤਮ ਸਾਨੂੰ ਦੇ ਦੇ। ਇਸ ਤਰ੍ਹਾਂ ਉਹ ਲੁੱਟ ਲੈਂਦੇ ਸਾਰਾ ਹੀ। ਕੇਵਲ ਉਹਦਾ ਕੀਤਾ ਭਜਨ ਸਿਮਰਨ ਲਈ ਲੁੱਟ ਨਹੀਂ ਸਕਦੇ, ਬਾਕੀ ਸਾਰਾ ਕੁਝ ਲੁੱਟ ਲੈਂਦੇ ਨੇ। ਤੇ ਸਿਮਰਨ ਇੰਨੀ ਤਾਕਤ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਇੱਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਕਿੰਨੇ ਹੀ ਪਾਪੀ ਜਿਹੜੇ ਨੇ ਉਹ ਤਰ ਗਏ ਸਾਰੇ, ਨਰਕ ਖਾਲੀ ਕਰਤੇ ਰਾਜਾ ਜਨਕ ਨੇ। ਇੰਨੀ ਉਹਨਾਂ ਨੇ ਤਪੱਸਿਆ ਕੀਤੀ ਸੀ। ਤੇ ਜਿਹੜੇ ਇਸ ਤਰ੍ਹਾਂ ਦੇ ਨਾਲ ਦਾਨ ਪੁੰਨ ਕਰਕੇ ਜਾਂਦੇ ਉਹ ਲੁੱਟਿਆ ਜਾਂਦਾ, ਲੇਕਿਨ ਸਿਮਰਨ ਨਹੀਂ ਲੁੱਟਿਆ ਜਾਂਦਾ। ਸਿਮਰਨ ਕੋਈ ਨਹੀਂ ਲੁੱਟਦਾ, ਜਮਦੂਤ ਵੀ ਸਿਮਰਨ ਨਹੀਂ ਲੁੱਟ ਸਕਦੇ। ਉਹ ਸਿਮਰਨ ਨੂੰ ਤੇ ਮੰਜ਼ਿਲ ਤੇ ਪਹੁੰਚਾਏਗਾ, ਉਹਦੀ ਇੱਜ਼ਤ ਮਾਨ ਕਰਾਏਗਾ। ਨਾਉ ਭੁੱਲੇ ਦੇ ਸਜਾਏ, ਕਿਉਂਕਿ ਜਿਹੜਾ ਨਾਮ ਤੋਂ ਭੁੱਲ ਜਾਂਦਾ ਉਹਨੂੰ ਸਜ਼ਾ ਪ੍ਰਾਪਤ ਹੁੰਦੀ ਹੈ। ਘੜੀ ਮੌਤ ਕਾ ਲੇਖਾ ਲੇਵੇ, ਰਤਿਓ ਮਾਸਾ ਤੋਲ ਕਢਾਵਣਿਆ। ਪਰਮੇਸ਼ਰ ਕੋਲ ਜਦੋਂ ਇਹ ਜੀਵ ਜਾਂਦਾ, ਇੱਕ ਘੜੀ ਇੱਕ ਮੂਹਰਤ ਇੰਨਾ ਲੇਖਾ ਵੀ ਮੰਗਦਾ ਪਰਮੇਸ਼ਰ। ਅੱਖਾਂ ਦਾ ਬੰਦ ਹੋਣਾ ਖੁੱਲ੍ਹਣਾ ਇੰਨੇ ਸਮੇਂ ਦਾ ਵੀ ਹਿਸਾਬ ਲੈਂਦਾ। ਘੜੀ ਮੌਤ ਕਾ ਲੇਖਾ ਲੇਵੇ, ਰਤੀਓ ਮਾਸਾ ਤੋਲ ਕਢਾਵਣਿਆ। ਰਤੀ ਮਾਸਾ ਵੀ ਸਮਾਂ ਜਿਹੜਾ ਹੈ ਵੀ ਪਰਮੇਸ਼ਰ ਦੀ ਯਾਦ ਜਿਹਨੇ ਲਾਇਆ ਉਹ ਵੀ ਗਿਣਿਆ ਜਾਂਦਾ ਹੈ। ਤੇ ਜੀਵਨ ਦਾ ਜਿਹਨੇ ਲਾਇਆ ਨਹੀਂ ਸਮਾਂ, ਕਹਿੰਦੇ ਉਹਦਾ ਵੀ ਸਮਾਂ ਸਾਰਾ ਗਿਣਿਆ ਜਾਂਦਾ। ਪਈਅੜੇ ਫਿਰ ਚੇਤੇ ਨਹੀਂ। ਕਹਿੰਦੇ ਜੀਵ ਰੂਪ ਇਸਤਰੀ ਜਦੋਂ ਆਪਣੇ ਮਾਇਕੇ ਸੀਗੀ, ਇਹਨੇ ਯਾਦ ਨਹੀਂ ਕੀਤਾ ਪਰਮੇਸ਼ਰ ਨੇ ਪਤੀ ਨੂੰ। ਪਈਅੜੇ ਫਿਰ ਚੇਤੇ ਨਹੀਂ, ਬਿਲਕੁਲ ਯਾਦ ਨਹੀਂ ਕੀਤਾ। ਦੂਜੇ ਮੁੱਠੀ ਰੋਵੇ ਤਾਂ ਹੀ। ਤੇ ਹੁਣ ਦੂਈ ਦਵਾ ਚ ਲੱਗੀ ਰਹੀ, ਜਿਸ ਕਰਕੇ ਲੁੱਟੀ ਗਈ। ਲੁੱਟੀ ਗਈ ਤਾਂ ਹੁਣ ਧਾਹਾਂ ਮਾਰ ਕੇ ਰੋਂਦੀ ਹੈ। ਖਰੀ ਕੁਆਲਿਓ ਕੁਰੂਪ ਕੁਲੱਖਣੀ, ਸੁਪਨੇ ਫਿਰ ਨਹੀਂ ਪਾਵੜਿਆ।
ਦੱਸਣ ਵਿੱਚ, ਦੇਖਣ ਵਿੱਚ ਬੜੀ ਖਰੀ ਹੈ, ਲੇਕਿਨ ਕੁਲੱਖਣੀ ਹੈ, ਉਹ ਕਰੂਪ ਹੈ, ਖੋਟੇ ਕਰਮਾਂ 'ਚ ਕਰਨ ਵਾਲੀ। ਇਸ ਕਰਕੇ ਮਹਾਰਾਜ ਕੁਲੱਖਣੀ ਕਹਿੰਦੇ ਨੇ ਉਹਨੂੰ। ਖਰੀ ਕੁਆਲਿਓ ਕਰੂਪ ਕੁਲੱਖਣੀ, ਕਰੂਪ ਹੈ ਉਹ, ਸੁੰਦਰ ਹੋਣ ਦੇ ਬਾਵਜੂਦ ਵੀ ਕਰੂਪ ਹੈ, ਕਿਉਂਕਿ ਨਾਮ ਹੀ ਨਹੀਂ ਜਪਿਆ ਉਸਨੇ। ਸੁਪਨੇ ਫਿਰ ਨਹੀਂ ਪਾਵਣਿਆ, ਕਹਿੰਦੇ ਸੁਪਨੇ 'ਚ ਹੀ ਉਹਨੂੰ ਪਤੀ ਦਾ ਸੁੱਖ ਨਹੀਂ ਮਿਲੇਗਾ। ਇਹ ਸੁਪਨੇ 'ਚ ਆ ਕੇ ਪਤੀ ਮਿਲ ਗਿਆ ਵੇ। ਇਹਦਾ ਪਤੀ ਪਰਮਾਤਮਾ ਜਿਹੜਾ ਹੈ, ਉਹ ਆਪਣੇ ਭਗਤਾਂ ਤੇ ਇੰਨਾ ਪ੍ਰਸੰਨ ਰਹਿੰਦਾ ਵੀ ਜਿਹੜਾ ਵੀ ਪਰਮੇਸ਼ਰ ਦੇ ਚਰਨਾਂ 'ਚ ਆਪਣਾ ਨਾਮ ਦਿੰਦਾ, ਸਦਾ ਸੇਵਾ ਕਰਦਾ ਹੈ, ਤੇ ਮਹਾਰਾਜ ਉਹਦੀ ਵਡਿਆਈਆਂ ਕਰਦੇ ਨੇ। ਫਿਰ ਪਈਅੜੇ ਪਿਰ ਮਨ ਵਸਾਇਆ, ਪੂਰੇ ਗੁਰ ਹਦੂਰ ਦਿਖਾਇਆ। ਜਿਹੜੇ ਆਪਣੇ ਮਾਇਕੇ 'ਚ ਜੀਵ ਰੂਪ ਇਸ ਸੰਸਾਰ 'ਚ ਤਪੱਸਿਆ ਸੇਵਾ ਸਾਧਨਾ ਕਰਦੇ ਨੇ, ਪੂਰੇ ਗੁਰ ਹਦੂਰ ਦਿਖਾਇਆ, ਉਹਨਾਂ ਨੂੰ ਗੁਰਦੇਵ ਪੂਰਾ ਨੇੜੇ ਕਰਕੇ ਦਿਖਾ ਦਿੰਦਾ ਵੀ ਪ੍ਰਭੂ ਦੇ ਦਰਸ਼ਨ ਸਾਖਸ਼ਾਤ ਤੋਂ ਪ੍ਰਾਪਤ ਕਰ ਲੈਂਦੇ ਨੇ। ਪਈਅੜੇ ਪਿਰ ਮਨ ਵਸਾਇਆ, ਇਹ ਮਨ ਚ ਜਿਹਨੇ ਵਸਾ ਲਿਆ ਪ੍ਰਭੂ ਨੂੰ, ਪੂਰੇ ਗੁਰ ਹਦੂਰ ਦਿਖਾਇਆ। ਪੂਰੇ ਗੁਰੂ ਮਿਲੇ, ਉਹਨਾਂ ਨੇ ਫਿਰ ਹਦੂਰ ਹੀ ਦੱਸ ਦਿੱਤਾ, ਉਹਦੇ ਅੰਤःਕਰਨ ਚ ਪਰਮੇਸ਼ਰ ਦੇ ਦਰਸ਼ਨ ਕਰਾ ਦਿੱਤੇ। ਕਾਮਣ ਪਿਰ ਰਾਖਿਆ ਕੰਠ ਲਾਏ, ਸ਼ਬਦੇ ਪਿਰ ਰਾਵੇ ਸੇਜ ਸੁਹਾਵਣਿਆ। ਕਾਮਣ ਇਸਤਰੀ ਹੈ, ਉਹਨੂੰ ਪਤੀ ਦੀ ਪ੍ਰਾਪਤੀ ਹੋਈ। ਕਾਮਣ ਪਿਰ ਰਾਖਿਆ ਕੰਠ ਲਾਏ, ਪਰਮੇਸ਼ਰ ਉਹਨੂੰ ਆਪਣੇ ਗਲੇ ਨਾਲ ਲਗਾ ਲੈਂਦਾ ਉਸ ਜੀਵ ਰੂਪ ਇਸਤਰੀ ਨੂੰ। ਸ਼ਬਦੇ ਪਿਰ ਰਾਵੇ ਸੇਜ ਸੁਹਾਵਣਿਆ, ਫਿਰ ਪਤੀ ਦਾ ਆਨੰਦ ਪ੍ਰਾਪਤ ਕਰਦੀ ਉਹ ਇਸਤਰੀ, ਜੀਵ ਰੂਪ ਇਸਤਰੀ ਪਤੀ ਪਰਮਾਤਮਾ ਦਾ ਆਨੰਦ ਪ੍ਰਾਪਤ ਕਰਦੀ ਹੈ, ਕਿਉਂਕਿ ਸ਼ਬਦੇ ਪਿਰ ਰਾਵੇ ਸੇਜ ਸੁਹਾਵਣਿਆ। ਸ਼ਬਦ ਵਿੱਚ ਲੱਗ ਗਏ, ਉਹਨਾਂ ਨੇ ਕਮਾਈ ਸ਼ਬਦ ਦੀ ਕੀਤੀ, ਪਰਮੇਸ਼ਰ ਦਾ ਨਾਮ ਜਪਿਆ, ਜਿਸ ਕਰਕੇ ਲੋਕ ਪਰਲੋਕ ਦੋਨੋਂ ਸੁੱਖ ਮਿਲ ਗਏ। ਉਹਦੀ ਸੇਜਾ ਸੁਹਾਇਮਾਨ ਹੁੰਦੀ ਹੈ, ਕਿਉਂਕਿ ਪਤੀ ਦਾ ਪਿਆਰ ਉਹਨੂੰ ਪ੍ਰਾਪਤ ਹੁੰਦਾ ਹੈ। ਆਪੇ ਦੇਵੇ ਸਦ ਬੁਲਾਏ, ਪਰਮੇਸ਼ਰ ਆਪ ਹੀ ਆਪਣੇ ਸੇਵਕਾਂ ਨੂੰ ਬੁਲਾ ਕੇ ਸਾਰੇ ਪਦਾਰਥ ਦੇ ਦਿੰਦਾ। ਧਰਮ, ਅਰਥ, ਕਾਮ ਔਰ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਆਪਣਾ ਨਾਉ ਮਨ ਵਸਾਏ, ਆਪੇ ਦੇਵੇ ਸਦ ਬੁਲਾਏ, ਆਪ ਆਪਣੀ ਵਸਤੂਆਂ ਨੂੰ ਬੁਲਾ ਕੇ ਦਿੰਦੇ ਨੇ।
ਆਪਣਾ ਨਾਮ ਮਨ ਵਸਾਏ। ਪਰਮੇਸ਼ਰ ਆਪਣਾ ਨਾਮ ਉਹਨਾਂ ਦੇ ਹਿਰਦੇ 'ਚ ਵਸਾ ਦਿੰਦਾ, ਜਿਹੜੇ ਹਮੇਸ਼ਾ ਪਰਮੇਸ਼ਰ ਦੀ ਯਾਦ 'ਚ ਰਹਿੰਦੇ ਨੇ। ਨਾਨਕ ਨਾਮ ਮਿਲੇ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਮਹਾਰਾਜ ਫਰਮਾਨ ਕਰਦੇ ਨੇ, ਉਹਨਾਂ ਨੂੰ ਵਡਿਆਈਆਂ ਮਿਲਦੀਆਂ ਨੇ ਜਿਹਨਾਂ ਨਾਮ ਜਪਿਆ ਹੁੰਦਾ ਹੈ। ਔਰ ਉਹੀ ਲੋਕ ਔਰ ਪਰਲੋਕ ਦੋਨੋਂ ਜਗ੍ਹਾ ਸੁੱਖ ਪ੍ਰਾਪਤ ਕਰਦੇ ਨੇ, ਜਿਹੜੇ ਰਾਤ ਦਿਨ ਉਸ ਪਰਮੇਸ਼ਰ ਦੇ ਨਾਮ 'ਚ ਜੁੜੇ ਰਹੇ। ਨਾਨਕ ਨਾਮ ਮਿਲੇ ਵਡਿਆਈ, ਅਨਦਿਨ ਸਦਾ ਅਨਦਿਨ ਸੱਚਾ ਗੁਣ ਗਾਵਣਿਆ। ਜਿਹੜੇ ਰਾਤ ਦਿਨ ਉਸ ਪਰਮੇਸ਼ਰ ਦੀ ਯਾਦ ਲੱਗੇ ਰਹਿੰਦੇ ਨੇ, ਉਹੀ ਪਰਮਾਤਮਾ ਦਾ ਪਿਆਰ ਪ੍ਰਾਪਤ ਕਰਦੇ ਨੇ। ਤੇ ਦੂਸਰੇ ਜਿਹੜੇ ਦੂਈ ਦਵੈ 'ਚ ਹੀ ਲੱਗੇ ਰਹਿੰਦੇ ਨੇ, ਉਹ ਪਰਮਾਤਮਾ ਦੀ ਯਾਦ ਜੁੜ ਨਹੀਂ ਸਕਦੇ, ਟਾਈਮ ਨਹੀਂ ਲੱਗਦਾ। ਇਸ ਕਰਕੇ ਮਹਾਰਾਜ ਫਰਮਾਨ ਕਿ ਜਿਹੜਾ ਜੀਵ ਅਰਦਾਸ ਬੇਨਤੀ ਕਰਦਾ ਹੈ, ਉਹਦੇ ਸਾਰੇ ਕਾਰਜ ਪਰਮੇਸ਼ਰ ਯਾਦ ਕਰਕੇ ਉਹਦੇ ਕਾਰਨ ਜੋ ਵੀ ਉਹਦਾ ਕਾਰਜ ਉਹ ਪੂਰਨ ਕਰਦਾ।